ਹੈਲੋ ਗਾਈਜ਼, ਗੁੱਡ ਮਾਰਨਿੰਗ। ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਤੇ ਪਿਆਰੇ ਦਰਸ਼ਕੋ, ਅੱਜ ਨਾ ਸਵੇਰ ਸਵੇਰ ਮੈਂ ਕਿਹਾ ਪਹਿਲਾਂ ਝਾੜੂ ਕੱਢਦਾ, ਕਿਉਂਕਿ ਦੀਵਾਲੀ ਦੇ ਦਿਨ ਚੱਲ ਰਹੇ ਨੇ ਜੀ। ਤੇ ਮੈਨੂੰ ਨਾ ਥੋੜ੍ਹੀ ਬਹੁਤ ਜਲਦੀ ਸੀਗੀ ਅੱਜ, ਕਿਉਂਕਿ ਅੱਜ ਕੰਮ ਬਹੁਤ ਸਾਰਾ ਸੀਗਾ। ਪਹਿਲਾਂ ਮੈਂ ਝਾੜੂ ਕੱਢੀ, ਫਿਰ ਮੈਂ ਲੀੜਾ ਕੱਪੜਾ ਧੋਣਾ, ਕਿਉਂਕਿ ਅੱਜ ਨਾ ਲੀੜਾ ਕੱਪੜਾ 8-7 ਦਿਨਾਂ ਦੇ ਸਾਡੇ ਲੀੜੇ ਧੋਣ ਵਾਲੇ ਪਏ ਆ। ਤੇ ਉਸ ਤੋਂ ਬਾਅਦ ਝਾੜੂ ਕੱਢ ਕੇ ਆ ਕੇ, ਕਿਉਂਕਿ ਮੈਂ ਸੁਬਾਹ ਨਾ ਝਾੜੂ ਕੱਢ ਕੇ ਉਦੋਂ ਬਾਅਦ 'ਚ ਚਾਹ ਬਣਾਉਣੀ ਹੁੰਦੀ ਆ। ਤੇ ਚਾਹ ਵੀ ਅਸੀਂ ਭਾਈ ਮਿੱਟੀ ਦੀ ਹਾਂਡੀ 'ਚ ਬਣਾਉਂਦੇ ਆ, ਕਿਉਂਕਿ ਬਹੁਤ ਜ਼ਿਆਦਾ ਸਵਾਦਿਸ਼ਟ ਬਣਦੀ ਹੈ ਚਾਹ। ਤੇ ਦਰਸ਼ਕੋ, ਤੁਸੀਂ ਵੀ ਕੋਸ਼ਿਸ਼ ਕਰਕੇ ਦੇਖਿਓ। ਹੁਣ ਮੈਂ ਪਾਣੀ ਪਾ ਕੇ ਫਟਾਫਟ ਚਾਹ ਗੁੜ ਪਾ ਕੇ ਤੇ ਉਸ ਤੋਂ ਬਾਅਦ ਚਾਹ ਪਾਣੀ ਪੀ ਲਾਂਗੇ ਜੀ। ਤੇ ਬੇਟੀ ਦੇ ਨਾ ਮਹਿੰਦੀ ਲੱਗੀ ਹੋਈ ਸੀ ਤੇ ਮਹਿੰਦੀ ਕਰ ਗਈ ਰਿਐਕਸ਼ਨ, ਕਹਿੰਦੀ ਮੰਮੀ ਮੈਨੂੰ ਮਹਿੰਦੀ ਰਿਐਕਸ਼ਨ ਕਰ ਗਈ ਇਸ ਵਾਰੀ। ਮੈਂ ਕਿਹਾ ਚਲੋ ਵੀ ਤੁਸੀਂ ਨਾ ਲਾਇਆ ਕਰੋ। ਗੁੜ ਪਾ ਦਾਂਗੇ ਜੀ ਆਪਾਂ, ਹੁਣ ਚਾਹ ਪਾ ਦਾਂਗੇ। ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਫਿਰ ਘਰ ਦੇ ਹੋਰ ਵੀ ਬਹੁਤ ਸਾਰੇ ਕੰਮ ਨੇ। ਪਹਿਲਾਂ ਮਿੱਟੀ ਗਾਰਾ ਲਾਉਂਦੇ ਰਹੇ, ਚੁੱਲ੍ਹੇ ਚੌਂਕਿਆਂ ਨੂੰ ਤਿਆਰ ਕਰਦੇ ਰਹੇ। ਬਹੁਤ ਦਿਨ ਪਹਿਲਾਂ ਮੈਂ ਲੱਗੀ ਸੀ, ਘੱਟੋ ਘੱਟ 10 ਦਿਨ ਹੋ ਗਏ ਜੀ ਮੈਨੂੰ ਲੱਗੀ ਨੂੰ। ਠੀਕ ਹੈ ਦਰਸ਼ਕੋ, ਚਾਹ ਪਾਣੀ ਪੀ ਕੇ ਇੱਕ ਵਾਰੀ ਆਪਾਂ ਬਿੱਟੂ ਨਾਲ ਕਰਦੇ ਗੱਲ।
ਉੱਡਣਾ।
ਜੁੜਿਆ ਨੇ।
ਅੱਛਾ, ਹੁਣ ਲਾਡੀਆਂ ਬਾਡੀਆਂ ਕਰਕੇ ਤੈਨੂੰ ਉਡਾ ਦਿਆਂਗੇ ਤੇ ਫਿਰ ਬਾਅਦ ਚ ਭਾਈ ਸ਼ਾਮ ਨੂੰ ਆਪੇ ਆ ਜਾਊਗਾ।
ਹਾਂ, ਬੋਲ। ਹੁਣ ਤੇ ਕੀ?
ਹੂੰ ਹੂੰ
ਅੱਛਾ।
ਚੀਜ਼ੀ ਖਾਈ ਜਾਂਦਾ ਇੱਕ ਵਾਰੀ ਤਾਂ।
ਚਾਹ ਪੀ ਲਈ? ਨਹੀਂ।
ਚਾਹ ਪੀਤੀ ਤੇ ਹੈਗੀ, ਝੂਠਾ ਵੇ। ਚਾਹ ਕੌਲੀ ਚ ਪਈ, ਬਿਸਕੁਟ ਪਾ ਰੱਖਿਆ ਹੈ, ਝੂਠ ਮਾਰੀ ਜਾਂਦਾ ਹੈਗਾ। ਜੇ ਤਾਂ ਡੈਡੀ ਨੂੰ ਦੱਸਦਾ ਹੈ ਵੇ, ਤੇਰੇ ਪਾਪੇ ਨੂੰ ਦੱਸਦਾ ਵੀ ਮੈਂ ਚਾਹ ਨਹੀਂ ਪੀਤੀ ਹੈ। ਚਾਹ ਨਹੀਂ ਪੀਤੀ।
ਅੱਛਾ।
ਉੱਡ ਹੱਥ ਤੱਕ ਆ ਜਾਊਗਾ, ਮੈਨੂੰ ਪਤਾ ਹੈ। ਨਹੀਂ ਖਾਂਦਾ। ਚੱਲ ਇਹਨੂੰ ਖਾਣ ਦੇ, ਬਿਸਕੁਟ ਖਾਣੇ ਤੇ ਇਹਨੇ ਉੱਡਣਾ ਵਾ, ਉੱਡੂਗਾ ਹੁਣ ਬਸ।
ਲੈ ਫਿਰ।
ਆ ਬਹਿ ਗਿਆ ਦਰਸ਼ਕੋ ਇੱਥੇ ਤੇ ਹੁਣ ਖਾਊਗਾ, ਪਾ ਰੱਖਿਆ।
ਨਹੀਂ, ਖਾ ਲੈ, ਖਾ ਲੈ, ਖਾ ਲੈ, ਕੰਮ ਤੇ ਚੱਲਿਆ ਮੈਂ।
ਤੇ ਹੁਣ ਰੋਟੀ ਪਾਣੀ ਖਾ ਕੇ ਫਿਲਹਾਲ ਤਾਂ ਅਸੀਂ ਬਿਸਕੁਟ ਪਾਏ, ਜਦੋਂ ਮਰਜ਼ੀ ਵੀ ਉੱਡ ਸਕਦਾ ਹੈ। ਤੇ ਇਹ ਵੀ ਇੱਧਰ ਕੰਮ ਤੇ ਜਾ ਰਹੇ ਨੇ। ਪੁੱਤ ਲਿਆ ਦੇ, ਲਿਆ ਦੇ ਲੀੜੇ ਲਿਆ ਦੇ, ਮੈਂ ਬਸ ਲਾ ਦਿਆਂ, ਮਸ਼ੀਨ ਲਾ ਦਿਆਂ। ਚੱਲੇ।
ਹੋਰ।
ਫੋਨ, ਬਟੂਆ ਵਗੈਰਾ ਸਾਰਾ ਕੁਝ ਲੈ ਲਿਆ? ਹਾਂ, ਕਿੱਧਰ ਲਈ ਜਾਨੀ?
ਪਤਾ ਨਹੀਂ ਪਿੱਛੋਂ ਹੁੰਦਾ।
ਅੱਛਾ, ਉਹ ਵੀ ਗਏ ਭਾਈ ਕੰਮ ਤੇ।
ਕੀੜੀਆਂ ਬੜੀਆਂ ਪਈਆਂ ਵਿੱਚ।
Very very happy,
ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਨੂੰ many many happy Diwali.
many many happy Diwali. ਤੇ ਅੱਜ ਮੈਂ ਆਖਿਆ ਵੀ ਜੋ ਵੀ ਬਣਾਉਣਾ ਆਪਾਂ ਟਾਈਮ ਨਾਲ ਹੀ ਬਣਾ ਲਾਂਗੇ ਹਨਾ, ਫਿਰ ਸ਼ਾਮਾਂ ਨੂੰ ਕੁਝ ਵੀ ਨਹੀਂ ਹੁੰਦਾਗਾ। ਸ਼ਾਮ ਨੂੰ ਥੱਕੇ ਪਏ ਹਾਂ, ਬਹੁਤ ਦਿਨ ਹੋ ਗਏ ਸਾਨੂੰ ਮਿੱਟੀ ਗਾਰਿਆਂ ਲੱਗੇ ਨੂੰ। ਤੇ ਅੱਜ ਭਾਈ
ਤੇ ਖਾਣਾ ਪੀਣਾ ਆਇਆ ਅੱਜ ਮੇਰੀ ਵਾਰੀ ਚ।
ਹਾਂ, ਖਾਣਾ ਪੀਣਾ ਅੱਜ ਪ੍ਰੀਤ ਦੀ ਵਾਰੀ ਚ ਆਇਆ, ਕਿਉਂਕਿ ਅੱਜ ਇਹ ਬ੍ਰੈਡ ਪਕੌੜੇ ਜੋ ਵੀ ਬਣਾਊਗੀ ਬਣਾ ਲੂਗੀ, ਮੈਂ ਨਹੀਂ ਬਣਾਉਂਦੀ ਅੱਜ ਕੁਛ ਵੀ। ਤੇ ਮੈਂ ਬਸ ਜਿਹੜਾ ਉਤਲਾ ਕੰਮ ਹੈ ਘਰ ਦਾ, ਲੀੜਾ ਕੱਪੜਾ।
ਕਿਉਂਕਿ ਹੁਣ ਮੈਂ ਘਰ ਦੀ ਛੋਟੀ ਕੁੱਕ ਬਣ ਗਈ।
ਹਾਂ, ਕੁੱਕ ਬਣ ਗਈ ਹੁਣ ਪ੍ਰੀਤ ਮੇਰੀ। ਤੇ ਹੁਣ ਜਿੰਨਾ ਵੀ ਉਤਲਾ ਕੰਮ ਹੈਗਾ, ਕੋਈ ਭਾਂਡੇ ਆ, ਲੀੜਾ ਕੱਪੜਾ ਹੈ, ਮੰਜੇ ਬਿਸਤਰੇ ਹੈ, ਬਾਹਰੋਂ ਤੋਂ ਬੋਕਰਬਾਰੀ ਮੈਂ ਸਾਰੇ ਕੱਢਤੀ, ਹੁਣ ਅੰਦਰੋਂ ਸਾਫ ਸਫਾਈ ਕਰਕੇ ਰੋਟੀ ਬਣਾ ਲੂਗੀ। ਉਸ ਤੋਂ ਬਾਅਦ ਇਹ ਜਾਣਗੇ ਭਾਈ ਅੱਡੇ ਤੇ, ਅੱਡੇ ਤੋਂ ਲਿਆਉਣਗੇ ਸਮਾਨ, ਬੇਸਣ ਵਗੈਰਾ ਤੇ ਸਾਰਾ, ਤੇ ਉਹ ਵੀ ਆਪਾਂ ਬਲੌਗ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਦਰਸ਼ਕੋ।